ਇਹਨਾਂ ਨੂੰ ਲੱਗਦਾ ਹੋਊਗਾ ਵੀ ਹੜ੍ਹ ਚਲੇ ਗਏ, ਪਾਣੀ ਲਹਿ ਗਿਆ, ਪਰ ਆ ਹਰੀਕੇ ਪੱਤਨ ਫਤਿਹਗੜ੍ਹ ਸਭਰਾਂ ਦੇ ਹਾਲਾਤ ਨੇ। ਅੱਜ ਤਰੀਕ ਤੇਈ ਨੌ ਵੀਹ ਸੌ ਪੱਚੀ ਆ ਤੇ ਸ਼ਾਮ ਦੇ ਪੰਜ ਵਜੇ ਆ ਤੇ ਆ ਸਤਲੁਜ ਅਤੇ ਬਿਆਸ ਦਾ ਸੰਗਮ ਜਿਹੜਾ ਕਿ ਪਾਕਿਸਤਾਨ ਵੱਲ ਨੂੰ ਜਾਂਦਾ ਤੇ ਆ ਜ਼ਮੀਨਾਂ ਨੂੰ ਢਾਹ ਲਾ ਰਿਹਾ, ਖੋਰ ਰਿਹਾ, ਜ਼ਮੀਨਾਂ ਨੂੰ ਤਬਾਹ ਕਰ ਰਿਹਾ। ਇੱਥੋਂ ਦੇ ਪਿੰਡ ਵਾਸੀ ਦੱਸਦੇ ਆ ਘੱਟੋ ਘੱਟ ਦਸ ਦਸ ਪੰਦਰਾਂ ਪੰਦਰਾਂ ਕਿੱਲੇ ਆ ਵਹਾਅ ਨੇ ਆਪਣੇ ਵਿੱਚ ਖਿੱਚ ਲਏ ਆ, ਜਿਹੜੀ ਕਿ ਜ਼ਮੀਨ ਦੁਬਾਰਾ ਆਬਾਦ ਨਹੀਂ ਹੋਣੀ। ਇੱਕ ਪਾਸੇ ਇੱਧਰ ਤਾਂ ਝੋਨੇ ਮਰੇ ਸੀਗੇ, ਪਾਣੀ ਚੜਿਆ ਸੀਗਾ, ਤੇ ਇੱਕ ਪਾਸੇ ਇੱਧਰ ਜ਼ਮੀਨਾਂ ਨੂੰ ਹੀ ਖਾ ਰਿਹਾ। ਆਹ ਤੁਹਾਨੂੰ ਦਿਸਦਾ ਹੋਊਗਾ ਵੀ ਪੈਰ ਵੱਢੇ ਵੇ। ਤੇ ਸਾਰਿਆਂ ਨੂੰ ਬੇਨਤੀ ਆ, ਜਿਹੜੇ ਵੀਰ ਵੀਡੀਓ ਦੇਖਦੇ ਆ, ਇਹ ਢਾਹ ਨੂੰ ਰੋਕਣ ਵਾਸਤੇ ਫਤਿਹਗੜ੍ਹ ਸਭਰਾ ਨੇੜੇ ਹਰੀਕੇ ਪੱਤਣ, ਤਹਿਸੀਲ ਜੀਰਾ, ਉੱਥੇ ਸੇਵਾ ਚੱਲ ਰਹੀ ਆ। ਵੀਰ ਜਿਹੜਾ ਵੀ ਵੀਰ ਸੇਵਾ ਵਾਸਤੇ ਪਹੁੰਚ ਸਕਦਾ, ਜ਼ਰੂਰ ਪਹੁੰਚੋ। ਆਹ ਦੇਖੋ ਕਿਵੇਂ ਪੈਰ ਵੱਢੇ ਵੇ ਆ ਤੇ ਆਹ ਸਾਰੀ ਜ਼ਮੀਨ ਇਹਦੇ ਵਿੱਚ ਡਿੱਗ ਰਹੀ ਆ ਤੇ ਪੁੱਤਾਂ ਵਾਂਗੂ ਪਾਲੀ ਫਸਲ ਬਰਬਾਦ ਹੋ ਰਹੀ ਆ। ਧੰਨਵਾਦ।